ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬੇਨਤੀ ਕਰਨੀ ਹੈ ਕਿ ਦੇਖੋ, ਸਿਆਸਤਦਾਨ ਕਿੰਨੀਆਂ ਕੋਝੀਆਂ ਚਾਲਾਂ ਤੇ ਉਤਰ ਆਏ ਆ। ਅਸੀਂ ਅੱਜ ਖਡੂਰ ਸਾਹਿਬ ਨੂੰ ਚੱਲੇ ਸੀ ਆਪਣੇ ਭਰਾਵਾਂ ਲਈ ਪ੍ਰਚਾਰ ਕਰਨ। ਖਡੂਰ ਸਾਹਿਬ ਇੱਕ ਪ੍ਰੋਗਰਾਮ ਰੱਖਿਆ, ਵੱਡੀ ਰੈਲੀ ਰੱਖੀ ਹੋਈ ਹੈ। ਬਹੁਤ ਸਾਰੇ ਕਾਂਗਰਸ ਵਾਲੇ ਭਰਾ ਜਿਹੜੇ ਕਾਂਗਰਸ ਨੂੰ ਵੋਟਾਂ ਪਾਉਂਦੇ ਰਹੇ ਆ, ਉਹਨਾਂ ਨੂੰ ਬੇਨਤੀ ਕੀਤੀ ਸੀ ਤੇ ਉਹਨਾਂ ਨੇ ਵੱਡਾ ਪ੍ਰੋਗਰਾਮ ਕਰਿਆ, ਉਹਨਾਂ ਨੂੰ ਤੋਰਨਾ ਨਾਲ ਵੱਡਾ ਸਮਾਗਮ ਆ। ਅਸੀਂ ਉਧਰ ਨੂੰ ਜਾ ਰਹੇ ਸੀ, ਮੈਨੂੰ ਹੁਣ ਪਤਾ ਲੱਗਿਆ, ਫੋਨ ਆਇਆ ਪਿੱਛੋਂ ਤੇ ਜੇ ਆਪਣੇ ਖਿਲਾਫ ਸ਼ਿਕਾਇਤ ਕੀਤੀ ਆ, ਆਪਣੇ ਪ੍ਰਚਾਰ ਦੇ ਖਿਲਾਫ ਸ਼ਿਕਾਇਤ ਕੀਤੀ ਆ। ਕਾਹਦੀ ਸ਼ਿਕਾਇਤ ਹੈ? ਕਿ ਜਿਹੜਾ ਅਸੀਂ ਖਾਲਸਾ ਰਾਜ ਦਾ ਝੰਡਾ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਝੰਡਾ, ਜਿੱਥੇ ਸਰਕਾਰ ਖਾਲਸਾ ਤੇ ਅਕਾਲ ਸਹਾਇ ਲਿਖਿਆ ਹੋਇਆ, ਤੇ ਸਾਡੇ ਜਿਹੜੇ ਬੈਨਰ ਲੱਗੇ ਆ, ਸਾਡਾ ਤਾਂ ਇੱਕੋ ਹੀ ਲੱਗਿਆ ਹੈ ਮੁੱਲਾਂਪੁਰ ਸ਼ਹਿਰ ਦੇ ਵਿੱਚ ਯੂਨੀਪੋਲ ਤੇ, ਕਿਉਂਕਿ ਉਹਦਾ ਕਿਰਾਇਆ ਹੀ ਬਾਹਲਾ ਹੈ। ਤੇ ਇਹਨਾਂ ਦੇ ਜਿਹੜੇ ਸਿੱਖ ਵਿਰੋਧੀ ਤਾਕਤਾਂ ਨੇ, ਉਹਨਾਂ ਨੇ ਤਾਂ ਗਲੀ ਗਲੀ, ਮੁਹੱਲੇ ਮੁਹੱਲੇ ਆਪਦੇ ਬੈਨਰ ਲਾਏ ਹੋਏ ਆ। ਤੇ ਸ਼ਿਕਾਇਤ ਦੇ ਵਿੱਚ ਇਹ ਦਰਜ ਕਰਾਇਆ ਹੋਇਆ, ਮੇਰੇ ਕੋਲੇ ਉਹ ਸ਼ਿਕਾਇਤ ਦੀ ਕਾਪੀ ਵੀ ਆ ਗਈ ਹੈ ਕਿ ਇਹਨਾਂ ਨੇ ਅਕਾਲ ਸਹਾਇ ਕਿਉਂ ਲਿਖਿਆ ਹੈ, ਇਹਨਾਂ ਨੇ ਖਾਲਸਾ ਰਾਜ ਦਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਝੰਡਾ ਕਿਉਂ ਲਿਖਿਆ। ਹੁਣ ਤੁਸੀਂ ਦੱਸੋ, ਇਹਦੇ ਮਾਇਨੇ ਕੀ ਆ ਸ਼ਿਕਾਇਤਾਂ ਦੇ? ਕੀ ਸਾਡੀ ਧਰਤੀ ਤੇ ਅਸੀਂ ਆਪਣੀ ਗੱਲ ਵੀ ਨਹੀਂ ਕਰ ਸਕਦੇ, ਆਪਦੇ ਰਾਜ ਭਾਗ ਦੀ ਗੱਲ ਨਹੀਂ ਕਰ ਸਕਦੇ? ਉਹ ਰਾਜ ਭਾਗ ਜਿਹੜਾ ਦੁਨੀਆ ਦਾ ਸਭ ਤੋਂ ਬਿਹਤਰ ਰਾਜ ਭਾਗ ਹੈ। ਤੇ ਮਤਲਬ ਅਹਿਸਾਸ ਕਰਾਉਂਦੇ ਆ ਸਾਨੂੰ ਵਾਰ-ਵਾਰ ਕਿ ਅਸੀਂ ਗੁਲਾਮ ਆ। ਤੇ ਅਜੇ ਵੀ ਜੇ ਸਿੰਘੋ ਸਰਦਾਰੋ ਇਕੱਠੇ ਨਾ ਹੋਏ ਤੇ ਫਿਰ ਤੁਸੀਂ ਦੇਖ ਲਓ, ਅੱਜ ਸਾਨੂੰ ਝੰਡਾ ਲਾਉਣ ਤੋਂ ਵੀ ਰੋਕਿਆ ਜਾ ਰਿਹਾ, ਅੱਜ ਸਾਡੇ ਰਾਜ ਦੀ ਗੱਲ ਕਰਨ ਤੋਂ ਵੀ ਰੋਕਿਆ ਜਾ ਰਿਹਾ। ਅਕਾਲ ਸਹਾਇ ਦਾ ਮਤਲਬ ਹੈ ਵੀ ਉਹ ਪਾਤਸ਼ਾਹ ਆਪ ਸਹਾਈ ਹੈ। ਸੋ ਇਸ ਗੱਲ ਦੇ ਉੱਤੇ ਵੀ ਕਿੰਤੂ ਪਰੰਤੂ ਕੀਤਾ ਜਾ ਰਿਹਾ। ਸੋ ਇਕੱਠੇ ਹੋਈਏ ਸਾਰੇ, ਇਹਨਾਂ ਸਿੱਖ ਵਿਰੋਧੀ ਤਾਕਤਾਂ ਨੂੰ ਮੂੰਹ ਤੋੜ ਜਵਾਬ ਦੇਣ ਦਾ ਸਮਾਂ ਹੈ। ਇਸ ਤੋਂ ਬਾਅਦ ਨਹੀਂ ਸਮਾਂ ਮਿਲਣਾ, ਫਿਰ ਸਮਾਂ ਬੀਤ ਜਾਣਾ। ਅੱਜ ਸਮਾਂ ਹੈ ਸਾਡੇ ਕੋਲ, ਅੱਜ ਵੋਟ ਦੇ ਨਾਲ, ਵੋਟ ਦੀ ਚੋਟ ਨਾਲ ਜਵਾਬ ਦੇਣ ਦਾ ਸਮਾਂ ਹੈ। ਆਪਣੇ ਭਰਾ ਦਾ ਸਾਥ ਦਿਓ। ਇਹ ਤਾਂ ਸਾਰੇ ਕੋਈ ਐਮਐਲਏ ਰਲਿਆ ਫਿਰਦਾ ਇਹਨਾਂ ਨਾਲ, ਕੋਈ ਸਾਬਕਾ ਐਮਐਲਏ ਤੁਰਿਆ ਫਿਰਦਾ ਇਹਨਾਂ ਪਿੱਛੇ, ਸਾਰੇ ਸਿਆਸਤਦਾਨਾਂ ਪਿੱਛੇ। ਤੇ ਤੁਹਾਡੇ ਭਰਾ ਲਈ ਤੁਸੀਂ ਸਾਰੇ ਹੀ ਐਮਐਲਏ ਹੋ, ਜਿੰਨੀ ਸੰਗਤ ਆ ਮੇਰੇ ਨਾਲ ਤੁਸੀਂ ਤੁਰੇ ਹੋਏ ਹੋ, ਲੋਕ ਮੇਰੇ ਨਾਲ ਨੇ। ਇਹ ਡਰਦੇ ਨੇ ਇਸ ਗੱਲ ਤੋਂ। ਇਹ ਇਕੱਲਾ ਇਹ ਸ਼ਿਕਾਇਤ ਇਸ ਗੱਲ ਲਈ ਨਹੀਂ ਕੀਤੀ ਹੋਈ, ਇਹ ਜਿਹੜਾ ਪ੍ਰਚਾਰ ਆਪਾਂ ਕਰ ਰਹੇ ਹਾਂ ਨਾ, ਪੰਜਾਬ ਦੀ ਜਵਾਨੀ ਨੂੰ ਚੇਟਕ ਲਾ ਰਹੇ ਹਾਂ, ਅਨੰਦਪੁਰ ਸਾਹਿਬ ਦੇ ਰਾਹ ਤੇ ਪਾਂਧੀ ਬਣਾਉਣ ਵਾਲਾ ਜਿਹੜਾ ਯਤਨ ਹੈ ਨਾ, ਜਿਹੜੇ ਪੰਜਾਬ ਦੀ ਜਵਾਨੀ ਜਾਗ ਗਈ ਤੇ ਇਹਨਾਂ ਸਿਆਸਤਦਾਨਾਂ ਦੇ ਜੂਲੇ ਥੱਲੋਂ ਬਾਹਰ ਆ ਜਾਊਗੀ। ਇਹਨਾਂ ਸਿਆਸਤਦਾਨਾਂ ਨੂੰ ਇਸ ਗੱਲ ਦਾ ਫਿਕਰ ਆ। ਤੇ ਪਿੰਡਾਂ ਪਿੰਡਾਂ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਲਹਿਰ ਸ਼ੁਰੂ ਹੋ ਗਈ ਹੈ, ਲਹਿਰ, ਉਸ ਕੇਸਰੀ ਨਿਸ਼ਾਨ ਪ੍ਰਤੀ ਲਹਿਰ, ਉਹ ਕੇਸਰੀ ਨਿਸ਼ਾਨ ਜਿਹੜਾ ਅਸੀਂ ਚੁਕਾਉਣ ਨੂੰ ਕਹਿੰਦੇ ਸੀਗੇ, ਜਿਹਦੇ ਕਰਕੇ ਮੈਨੂੰ ਪਾਰਟੀ ਚੋਂ ਕੱਢਿਆ ਸੀ, ਜਿਸ ਕੇਸਰੀ ਨਿਸ਼ਾਨ ਤੋਂ ਸਿੱਖ ਵਿਰੋਧੀ ਚਿਹਰੇ ਨਫ਼ਰਤ ਕਰਦੇ ਆ। ਸੋ ਉਸ ਕੇਸਰੀ ਨਿਸ਼ਾਨ ਥੱਲੇ ਪੰਜਾਬ ਦੀ ਜਵਾਨੀ ਲਾਮਬੰਦ ਹੋ ਗਈ ਹੈ ਔਰ ਇਹ ਚਿੰਤਾ ਮੁੱਕ ਗਈ ਹੈ ਕਿ ਆਉਣ ਵਾਲੀ ਪੀੜ੍ਹੀ ਸਾਡਾ ਰਾਜ ਭਾਗ ਸਾਂਭੂਗੀ ਜਾਂ ਕੋਈ ਹੋਰ ਸਾਡੇ ਸੂਬਿਆਂ ਤੋਂ ਬਾਹਰ ਹੀ ਸਾਡਾ ਰਾਜ ਭਾਗ ਦੇਖਣਗੇ, ਸਾਡੇ ਨੌਜਵਾਨ ਸਾਡਾ ਰਾਜ ਭਾਗ ਸਾਂਭਣਗੇ। ਇਹ ਗੱਲ ਦੀ ਚਿੰਤਾ ਪੰਜਾਬ ਦੀ ਜਵਾਨੀ ਨੇ ਮੁਕਾਤੀ ਆ ਕਿ ਜਿਸ ਰਸਤੇ ਅਸੀਂ ਪੰਜਾਬ ਦੀ ਜਵਾਨੀ ਨੂੰ ਤੋਰਨਾ ਚਾਹੁੰਦੇ ਸੀ, ਜਿਹੜੀ ਜਵਾਨੀ ਭਟਕੀ ਹੋਈ ਸੀ, ਉਹ ਜਵਾਨੀ ਨੇ ਆਪਦਾ ਰਾਹ ਅਖਤਿਆਰ ਕਰ ਲਿਆ। ਉਸ ਕੇਸਰੀ ਨਿਸ਼ਾਨ ਥੱਲੇ ਇਕੱਠੇ ਹੋਣਾ ਸ਼ੁਰੂ ਹੋ ਗਏ ਆ, ਜਿਸ ਕੇਸਰੀ ਨਿਸ਼ਾਨ ਵਾਲਿਆਂ ਨੇ ਇਹ ਮੁਲਕ ਬਚਾਇਆ, ਜਿਨ੍ਹਾਂ ਦਾ ਇਹ ਮੁਲਕ ਆ, ਜਿਨ੍ਹਾਂ ਨੇ ਦੇਸ਼ ਨੂੰ ਬਚਾਇਆ ਹੈ। ਨਹੀਂ ਤਾਂ ਅਬਦਾਲੀਆਂ ਨੇ, ਗੋਰਿਆਂ ਨੇ ਕਿੱਥੇ ਭੱਜਣਾ ਸੀ। ਸੋ ਹੁਣ ਇਹ ਗੱਲ ਸਮਝੋ ਕਿ ਸਾਡੇ ਉਸ ਨਿਸ਼ਾਨ ਦੇ ਉੱਤੇ ਹਮਲੇ ਕਰਨੇ ਸ਼ੁਰੂ ਕਰਤੇ ਸਿੱਖ ਵਿਰੋਧੀ ਤਾਕਤਾਂ ਨੇ। ਕੌਣ ਲੋਕ ਨੇ ਜਿਹੜੇ ਆਪਣੇ ਖਿਲਾਫ ਚੋਣਾਂ ਲੜ ਰਹੇ ਨੇ? ਕੌਣ ਲੋਕ ਨੇ ਉਹ ਜਿਹੜੇ ਸ਼ਿਕਾਇਤਾਂ ਕਰ ਰਹੇ ਨੇ? ਇੰਨੇ ਬੁਖਲਾ ਗਏ, ਇੰਨੇ ਡਰਨ ਲੱਗ ਗਏ। ਇਹ ਸ਼ਬਦਾਂ ਦੀ ਜੰਗ ਹੈ, ਇਹ ਵਿਚਾਰ ਦੀ ਜੰਗ ਹੈ। ਮੈਂ ਪਹਿਲਾਂ ਵੀ ਕਿਹਾ ਹੈ, ਸਾਡਾ ਵਿਚਾਰ ਬੜਾ ਉੱਚਾ ਹੈ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦਾ ਵਿਚਾਰ ਜਿਹੜਾ ਲੈ ਕੇ ਤੁਰੇ ਆਪਾਂ, ਉਮਰਾਂ ਭਾਵੇਂ ਛੋਟੀਆਂ ਸੀ ਬਾਬਿਆਂ ਦੀਆਂ, ਪਰ ਵਿਚਾਰ ਬਹੁਤ ਉੱਚਾ ਹੈ, ਬਹੁਤ ਵੱਡਾ ਹੈ। ਸੋ ਉਸ ਵਿਚਾਰ ਦੀ ਲੜਾਈ ਹੈ ਸਾਡੀ, ਹਥਿਆਰ ਦੀ ਲੜਾਈ ਨਹੀਂ ਸਰਕਾਰਾਂ ਨਾਲ। ਅਸੀਂ ਵਿਚਾਰ ਦੀ ਜੰਗ 'ਚ ਜੇਤੂ ਹੋ ਕੇ ਨਿਕਲਣਾ ਹੈ। ਸੋ ਇਹਨਾਂ ਦੇ ਵਿਚਾਰ ਛੋਟੇ ਆ, ਇਹ ਇਹੋ ਜਿਹੀਆਂ ਚਾਲਾਂ ਹੀ ਚੱਲ ਸਕਦੇ ਆ, ਇਹ ਇਹੋ ਜਿਹੀ ਕੋਝੀਆਂ ਹਰਕਤਾਂ ਹੀ ਕਰ ਸਕਦੇ ਆ, ਸ਼ਿਕਾਇਤਾਂ ਹੀ ਕਰ ਸਕਦੇ ਆ, ਮੁਕਾਬਲਾ ਨਹੀਂ ਕਰ ਸਕਦੇ, ਸਾਹਮਣੇ ਨਹੀਂ ਖੜ ਸਕਦੇ, ਸਾਹਮਣੇ ਖੜ ਕੇ ਲੜਾਈ ਨਹੀਂ ਲੜ ਸਕਦੇ, ਕਿਉਂਕਿ ਇਹ ਗਦਾਰਾਂ ਦਾ ਟੋਲਾ ਹੈ। ਇਹਨਾਂ ਨੇ ਇਹੀ ਕੋਝੀਆਂ ਹਰਕਤਾਂ ਕਰਨੀਆਂ ਨੇ। ਪਰ ਫਿਰ ਵੀ ਇਹ ਗੱਲ ਕਲੀਅਰ ਕਰ ਦਈਏ, ਪਰਵਾਹ ਨਹੀਂ ਕਿਸੇ ਕੇਰੀ ਬਾਝ ਸੱਚੇ ਨਾਉ। ਉਹ ਸੱਚੇ ਪ੍ਰਮਾਤਮਾ ਤੋਂ ਬਿਨਾਂ, ਵਾਹਿਗੁਰੂ ਤੋਂ ਬਿਨਾਂ ਕਿਸੇ ਦੀ ਪਰਵਾਹ ਨਹੀਂ, ਨਾ ਕਦੇ ਕੀਤੀ ਹੈ ਤੇ ਨਾ ਕਰਨੀ ਹੈ। ਜੋ ਚਾਲਾਂ ਚੱਲਣੀਆਂ ਚੱਲ ਲਓ, ਪਰ ਮੈਂ ਕਹਿੰਦਾ ਜੇ ਮਰਦ ਹੋ ਨਾ, ਜੇ ਮਰਦ ਦੇ ਬੱਚੇ ਹੋ ਨਾ, ਤਾਂ ਸਿੱਧੇ ਹਿੱਕ 'ਚ ਵੱਜਣ ਦਾ ਜਿਗਰਾ ਰੱਖੋ। ਇਹੋ ਜਿਹੀਆਂ ਚਾਲਾਂ ਨਾ ਚੱਲੋ। ਤੁਸੀਂ ਆਪ ਦਾ ਪ੍ਰਚਾਰ ਕਰੋ, ਅਸੀਂ ਪੰਜਾਬ ਦੀ ਜਵਾਨੀ ਨੂੰ ਚੇਟਕ ਲਾਉਣ ਲਈ ਅਸੀਂ ਆਪ ਦਾ ਪ੍ਰਚਾਰ ਕਰਾਂਗੇ। ਸਾਡਾ ਪ੍ਰਚਾਰ ਜਿਹੜਾ ਇਹਨਾਂ ਤੋਂ ਹਜਮ ਨਹੀਂ ਹੋ ਰਿਹਾ। ਹੁਣ ਤੁਸੀਂ ਆਪ ਦੱਸੋ ਵੀ ਜਿਹੜਾ ਨਿਸ਼ਾਨ ਸਰਕਾਰ ਖਾਲਸਾ ਦਾ ਝੰਡਾ ਹੈ, ਅਸੀਂ ਉਹ ਲਾਇਆ ਹੋਇਆ ਆਪਦੇ ਬੈਨਰ ਤੇ, ਉਹਦੇ ਤੋਂ ਕਿਉਂ ਤਕਲੀਫ? ਸੋ ਸਮਝੋ ਸਾਰੇ, ਸੁਚੇਤ ਹੋਵੋ, ਜਾਗਰੂਕ ਹੋਵੋ। ਮੂੰਹ ਤੋੜਵਾਂ ਜਵਾਬ ਦੇਣ ਦਾ ਸਮਾਂ ਹੈ, ਅੱਜ ਬਦਲਾ ਲੈਣ ਦਾ ਸਮਾਂ ਹੈ। ਅੱਜ ਨਾ ਬਦਲਾ ਲਿਆ ਨਾ, ਫਿਰ ਸਮਾਂ ਲੰਘ ਜਾਣਾ। ਮੈਂ ਇਹ ਨਹੀਂ ਕਹਿੰਦਾ ਤਲਵਾਰ ਨਾਲ ਬਦਲਾ ਲਓ, ਮੈਂ ਇਹ ਨਹੀਂ ਕਹਿੰਦਾ ਰਫਲਾਂ ਚੱਕੋ, ਗੰਨ ਚੱਕੋ। ਮੈਂ ਇਹ ਕਹਿੰਦਾ ਅੱਜ ਬਟਨ ਦਬਾਉਣ ਨਾਲ ਚੀਕਾਂ ਨਿਕਲਣੀਆਂ ਇਹਨਾਂ ਦੀਆਂ, ਕਿਉਂਕਿ ਰਵਾਇਤੀ ਸਿਆਸਤਦਾਨਾਂ ਨੂੰ ਪੂਰੇ ਨੌਜਵਾਨਾਂ ਨੇ, ਪੂਰੇ ਪਿੰਡਾਂ ਸ਼ਹਿਰਾਂ ਦੇ ਲੋਕਾਂ ਨੇ ਨਕਾਰਤਾ ਹੈ। ਰਵਾਇਤੀ ਸਿਆਸਤਦਾਨਾਂ ਤੋਂ ਲੋਕ ਅੱਕੇ ਹੋਏ ਆ। ਸੋ ਇਸ ਕਰਕੇ ਲੋਕ ਆਪਣੇ ਨਾਲ ਨੇ। ਲੋਕਤੰਤਰ 'ਚ ਲੋਕ ਵੱਡੀ ਤਾਕਤ ਨੇ, ਵੱਡੀ ਤਾਕਤ ਸਾਡੇ ਨਾਲ ਹੈ। ਇਸ ਗੱਲ ਦਾ ਇਹਨਾਂ ਨੂੰ ਫਿਕਰ ਹੈ। ਅਸੀਂ ਖਡੂਰ ਸਾਹਿਬ ਜਾ ਰਹੇ ਸੀ, ਸਾਨੂੰ ਤਾਂ ਹੁਣ ਪਿੱਛੋਂ ਫੋਨ ਆ ਕੇ ਕਿਸੇ ਨੇ ਦੱਸਿਆ, ਮੇਰੇ ਭਰਾ ਨੇ ਆਫਿਸ ਦੇ ਵਿੱਚੋਂ, ਕਿ ਆਹ ਸ਼ਿਕਾਇਤ ਹੋਈ ਹੈ। ਕੋਈ ਗੱਲ ਨਹੀਂ, ਟੱਕਰਾਂਗੇ, ਨਿਬੜਾਂਗੇ, ਕੋਈ ਗੱਲ ਨਹੀਂ, ਕੋਈ ਸ਼ਿਕਾਇਤਾਂ ਦੀ ਪਰਵਾਹ ਨਹੀਂ। ਪਰ ਮੈਂ ਕਹਿੰਦਾ ਇਹੋ ਜਿਹੀਆਂ ਕੋਝੀਆਂ ਹਰਕਤਾਂ ਨਾ ਕਰੋ। ਮਰਦ ਬਣੋ, ਮਰਦਾਂ ਵਾਂਗ ਲੜਾਈ ਲੜੋ, ਸੂਰਮੇ ਵਾਲੀ ਗੱਲ ਕਰੋ, ਸੂਰਮਿਆਂ ਵਾਂਗ ਲੜਾਈ ਲੜੋ। ਪਰਵਾਹ ਨਹੀਂ ਸਾਨੂੰ, ਸਭ ਦਾ ਪਤਾ ਸਾਨੂੰ ਕਿਹਨੇ ਕਿਹਨੇ ਸ਼ਿਕਾਇਤਾਂ ਕੀਤੀਆਂ, ਕਿਹਦੀਆਂ ਕਿਹਦੀਆਂ ਲੱਤਾਂ ਕੰਬਦੀਆਂ ਸਾਡੇ ਨਾਂ ਤੋਂ। ਪਾਤਸ਼ਾਹ ਮਿਹਰ ਰੱਖਣ, ਮੈਦਾਨ 'ਚ ਟੱਕਰਾਂਗੇ ਵਾਹਿਗੁਰੂ ਦੀ ਮਿਹਰ ਦਾ ਸਦਕਾ।
ਸਾਥ ਦਿਓ ਸਾਰੇ ਭਰਾ ਦਾ ਆਪਦੇ ਦਾ, ਡਟਣਾ ਪੈਣਾ ਸਾਨੂੰ ਸਾਰਿਆਂ ਨੂੰ। ਇਹ ਵਿਚਾਰ ਦੀ ਲੜਾਈ ਵਿੱਚ ਜਿੱਤਣਾ ਹੈ ਅਸੀਂ। 4 ਤਰੀਕ ਨੂੰ ਕੱਲੀ ਵੋਟਾਂ ਦੀ ਗਿਣਤੀ ਨਹੀਂ ਹੋਣੀ, 4 ਜੂਨ ਨੂੰ ਵਿਚਾਰ ਨਾਲ ਖੜਨ ਵਾਲਿਆਂ ਦੀ ਗਿਣਤੀ ਹੋਣੀ ਹੈ ਕਿ ਕੌਣ ਬਾਬਿਆਂ ਦੇ ਵਿਚਾਰ ਨਾਲ ਖੜਦੇ ਆ ਤੇ ਕੌਣ ਇਹਨਾਂ ਚੋਰਾਂ ਠੱਗਾਂ ਦੇ ਵਿਚਾਰ ਨਾਲ ਖੜਦੇ ਆ। ਇਸ ਗੱਲ ਦਾ ਫੈਸਲਾ 4 ਤਰੀਕ ਨੂੰ ਹੋਣਾ। ਸਾਥ ਦਿਓ, ਤੁਹਾਡੇ ਸਾਥ ਤੇ ਭਰਪੂਰ ਹੁੰਗਾਰੇ ਦੀ ਆਸ ਦੇ ਵਿੱਚ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।